ਕਾਪੀਆਂ ਵੇਚਣ ਨਹੀਂ ਪ੍ਰਾਪਰਟੀ ਦੇ ਨਾਂ ਵੇਚ ਕੇ ਐਸਾ ਹਜਮ ਕਰਨਾ ਚਾਹੁੰਦੀ ਹੈ ਜੀ ਹੈਰਾਨ ਰਹ ਜੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵਿੱਚ ਲੱਗੀ ਹੈ ਇੱਕ ਵੈਟਰਰੀ ਹਸਪੀਟਲ ਵਿੱਚ ਲੱਗੇ ਹੈ ਸ਼ੂਗਰ ਮਿੱਲ ਵਿੱਚ ਲੱਗੇ ਹੈ ਪੀ ਡਬਲਯੂ ਡੀ ਗੈਸਟ ਹਾਊਸ ਵਿੱਚ ਲੱਗੇ ਹੈ ਇੱਕ ਬਹੁਤ ਵਧੀਆ ਮੰਡੀ ਇਨ ਕ੍ਰਿਸ਼ਨ ਦੀ ਆਪਣੀ ਮਾਰਕ ਆਪਣੀ ਮੰਡੀ ਬੋਰਡ ਵੱਡੇ ਪਾਲ ਸਾਹਿਬ ਦੇ ਪ੍ਰਾਈਸਿੰਗ ਮਹੱਲੇ ਜਿੱਥੇ ਆਪਣੇ ਸਾਰੇ ਲਾਕੇ ਦਾ ਪੰਜਾਬ ਦੇ ਅਸਲਾ ਉੱਥੇ ਆ ਸਕਣ ਨੀਰ ਕ੍ਰਿਸ਼ਨ ਸਬਜੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵਿੱਚ ਲੱਗੇ ਇਹ ਤਾਂ ਇਹਨੂੰ ਰੋਕੀਏ ਐਨ ਲੱਗਦਾ ਇਹ ਤਾਂ ਮਾੜੀ ਸਰਕਾਰ ਹੋਣੀ ਸਦੀ ਮੈਂ ਚੇਤਾਵਨੀ ਦੇਣਾ ਚਾਹਣਾ ਆ ਕਿਸੇ ਜੀ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਹੈ ਜੇ ਗਲਤੀ ਨਾਲ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਸਰਕਾਰ ਦਾ ਮਤਲਬ ਨਹੀਂ ਹੈ ਕਿ ਉਹ ਸਾਰਾ ਕੁਝ ਵੇਚੋ ਇੱਥੋਂ ਦਾ ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਿਹਾ ਉਹਨਾਂ ਨਾਲ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਤੋ ਉਹੀ ਕਹਿਣਾ ਚਾਹਣਾ ਇਹ ਪਹਿਲੇ ਤਾਂ 12000 ਕਰੋੜ ਰੁਪਏ ਸ਼ੱਕ ਗਏ ਜਿਹੜਾ ਗਰੀਬਾਂ ਦੇ ਪੈਸੇ ਆਉਣਾ ਸੀ ਬਲੱਡ ਵਾਲਾ ਉਹਦਾ ਹਿਸਾਬ ਨਹੀਂ ਦੇਰੇ ਉਹਨਾਂ ਵੇਚ ਕੇ ਆ ਸ਼ੱਕਣਾ ਚਾਹੁੰਦੇ ਐ ਸ਼੍ਰੋਮੀ ਅਕਾਲੀ ਦਲ ਨਹੀਂ ਹੁੰਦੋਗਾ